ਅੱਛਾ, ਠੀਕ ਆ, ਵਧੀਆ। ਮੈਂ ਤੇਰੀ ਸਾਈਡ ਹੀ ਆਇਆ ਹੋਇਆ ਸੀਗਾ, ਆਪਣੇ ਅ, ਮਿੱਤਰ ਆ ਮੁੰਡੇ ਆਪਣੇ ਰਿਸ਼ਤੇਦਾਰੀ ਚੋਂ ਹੀ। ਬਹੁਤ ਘੈਂਟ ਆ ਬੰਦਾ। ਪੰਜ ਲਾਈਵ ਨੇ ਭਰਾ ਦੇ, ਪੰਜ ਲਾਈਵ। ਭਾਣਜਾ ਲੱਗਦਾ ਆਪਣਾ। ਮਾੜੀ ਜੀ ਹੈਲੋ ਹਾਈ ਵੀਰ ਨੂੰ ਬੁਲਾ।
ਸਲਾਮ ਅਲੈਕੁਮ ਵੀਰ ਜੀ। ਬਹੁਤ ਵਧੀਆ ਵੀਰ ਜੀ, ਦੁਆਵਾਂ ਜੀ। ਹੋਰ ਠੀਕ ਹੋ ਜੀ? ਸਿਹਤਾਂ ਠੀਕ ਹੈ ਵੀਰ ਜੀ? ਸਿਹਤਾਂ ਠੀਕ ਹੈ ਜੀ? ਸਿਹਤਾਂ ਜੀ ਯਾ ਮੁਬਾਰਕਾਂ ਜੀ। ਮਾਤਾ ਜੀ ਕਹਿੰਦੇ ਕੈਨੇਡਾ ਚਲੇ ਗਏ ਜੀ।
ਵੀਰੇ ਨੂੰ ਵੀਡੀਓ ਕਾਲ ਲਾਈ ਸੀਗੀ। ਵੀਰੇ ਨੇ ਮੈਂ ਵੀਡੀਓ ਕਾਲ ਲਾਈ ਸੀ, ਮੈਂ ਉਹ ਸਟੇਟਸ ਦੇਖਿਆ ਸੀਗਾ ਦੋਨਾਂ ਨੂੰ। ਮੈਂ ਕਿਹਾ ਰੇਹੜੀ ਜੀ ਫੜੀ ਹੋਈ ਸੀ ਉਹਨਾਂ ਦੀ। ਮੈਂ ਕਿਹਾ ਵੀ ਦੋਨੇ ਚੜ ਗਏ ਉਹ ਤਾਂ। ਹਾਂ, ਮੈਨੂੰ ਪਰਸੋਂ ਪਰਸੋਂ ਚੌਥੇ ਮੇਰੀ ਗੱਲ ਹੋਈ ਸੀ ਵੀਰੇ ਨਾਲ।
ਕੱਟ ਕੱਟੋ ਯਾਰ, ਮੈਂ ਕਰਦਾ।
ਹੈਲੋ। ਇੱਕ ਮਿੰਟ, ਪਤਾ ਨਹੀਂ, ਇੱਕ ਮਿੰਟ ਰੁਕੀ ਯਾਰ, ਪਤਾ ਨਹੀਂ ਕੀ ਹੋ ਗਿਆ। ਅੱਛਾ, ਵੀਰੇ ਨੇ ਮੈਨੂੰ ਫੋਨ ਲਾਇਆ ਸੀਗਾ, ਕਹਿੰਦਾ ਤੇਰੀ ਆਂਟੀ ਨੇ ਜਾਣਾ।
ਉੱਤੇ ਚੱਕ ਲੋ।
ਮੈਂ ਉਦੋਂ ਪੁੱਛਿਆ, ਮੈਂ ਵੀਰੇ ਤੂੰ ਵੀ ਜਾਣਾ? ਕਹਿੰਦਾ ਨਹੀਂ। ਉਹ ਜਦੋਂ ਮੈਂ ਸਟੇਟਸ ਦੇਖਿਆ, ਚੈੱਕ ਕੀਤਾ, ਉਹ ਰੇਹੜੀ ਦੀ ਦੋਂਦੇ ਦੀ ਫੜੀ ਹੋਈ। ਮੈਂ ਕਿਹਾ ਲੈ ਵੀ ਚੜ ਗਏ ਹੰਸਾਂ ਦੀ ਜੋੜੀ। ਮੈਂ ਕਿਹਾ ਗਈ ਬਾਹਰ ਨੂੰ। ਹੋਰ ਤੇਰੀਆਂ ਸਿਹਤਾਂ ਤਬੀਅਤਾਂ ਠੀਕ ਨੇ ਖਾਨ ਸਾਹਿਬ? ਸੌਂ ਕੇ ਉੱਠਿਆ ਲੱਗਦਾ ਤੇ ਅੱਖਾਂ ਉੱਖਾਂ ਦੱਸਦੀਆਂ ਨੇ।
ਚੁੱਪ ਚੁੱਪ ਚੁੱਪ।
ਹੈ?
ਚੁੱਪ ਯਾਰ।
ਅੱਛਾ, ਚਲੋ ਨਹਾ ਨੂੰ ਨਹਾ ਲੈਣਾ ਸੀਗਾ। ਆ ਵੀਰਵਾਰ ਆ, ਮੈਂ ਕਿਹਾ ਅੱਜ ਅਸੀਂ ਆ ਚੱਲੇ ਹਜ਼ਰਤ ਬਾਬਾ ਬੰਦਗੀ ਸਾਹਿਬ ਦੇ ਸਰਹੰਦ ਸਲਾਮ ਕਰਨ।
ਅਸੀਂ ਵੀ ਨਹਾ ਕੇ ਚਾਦਰ ਲੈ ਕੇ ਚੱਲੇ ਆ ਜੀ।
ਆ ਸਰਕਾਰਾਂ ਦੇ ਚੱਲੇ ਆ ਬਾਬਾ ਬੰਦਗੀ ਸਾਹਿਬ ਦੇ। ਹੋਰ ਠੀਕ ਠਾਕ ਆ? ਤੇਰੇ ਏਰੀਏ 'ਚ ਹੀ ਆਇਆ ਹੋਇਆ ਸੀ। ਕੋਈ ਨਹੀਂ, ਮੈਂ ਤੈਨੂੰ ਕਰੂੰ ਫੋਨ। ਮੈਂ ਫੋਨ ਕਰੂੰਗਾ ਪਹਿਲਾਂ, ਠੀਕ ਆ? ਠੀਕ ਆ, ਓਕੇ। ਰੈਸਟ ਕਰ ਲਓ, ਰੈਸਟ।